ਆਪਾਂ ਨੂੰ ਲੱਗ ਰਿਹਾ ਜੀ ਮਾਲਕ ਮਸ਼ੀਨ ਦੇ ਆ ਆ ਰਿਹਾ, ਮੋਟਾ ਜਿਹਾ ਉਹੀ ਲੱਗਦਾ। ਚੈੱਕ ਕਰੋ ਜੀ ਸਾਹਮਣੇ, ਤੇ ਇਹਨਾਂ ਦੀ ਮਸ਼ੀਨ ਚੱਲ ਰਹੀ ਹੈ ਜੀ ਐਚ ਐਸ ਆਰ, ਸਾਹਮਣੇ ਚੱਲ ਰਹੀ ਐਚ ਐਸ ਆਰ ਮਸ਼ੀਨ ਹੈ ਇਹ, ਕਿਉਂਕਿ ਆਪਾਂ ਨੂੰ ਅੱਜ ਬੜੇ ਦਿਨਾਂ ਬਾਅਦ ਮਿਲਿਆ ਇਹ। ਤਕਰੀਬਨ ਇੱਥੋਂ ਚਲੇ ਗਏ ਸੀ ਲਗਭਗ ਵੀਹ ਪੱਚੀ ਤੀਹ ਕਿਲੋਮੀਟਰ ਦੂਰੀ ਤੇ ਸੀ ਆਪਣੇ ਤੋਂ, ਤੇ ਅੱਜ ਆਇਆ ਇਹਨਾਂ ਕੋਲੇ, ਆਪਣੇ ਨੇੜੇ ਆਇਆ। ਹੁਣ ਇਹ ਲਗਭਗ ਇੱਥੋਂ ਦਸ ਕਿਲੋਮੀਟਰ ਨੇੜੇ ਆਇਆ ਆਪਣੇ। ਤੇ ਮਸ਼ੀਨ ਦਾ ਤੋਰਾ ਚੈੱਕ ਕਰੋ ਜੀ ਐਚ ਐਸ ਆਰ ਦਾ, ਸਾਹਮਣੇ ਚੱਲ ਰਹੀ ਆ। ਇਹ ਜੀ ਪਹਿਲੇ ਹੋਰ ਬੰਦੇ ਸੀ ਇਹਦੇ ਉੱਤੇ, ਜਿਹੜਾ ਮਾਲਕ ਸੀ ਮਸ਼ੀਨ ਦਾ, ਹੁਣ ਉਹ ਪਿੰਡ ਚਲਾ ਗਿਆ, ਹੁਣ ਦੋ ਭਰਾ ਹੋਰ ਆ ਗਏ ਆ। ਯਾਨੀ ਕਿ ਜ਼ਿਆਦਾਤਰ ਦੋਨੋਂ ਭਰਾ ਹੀ ਮਸ਼ੀਨ ਚਲਾਉਂਦੇ ਆ, ਬੰਦਾ ਘੱਟ ਵੱਧ ਹੀ ਰੱਖਦੇ ਆ। ਤੇ ਇਹਨਾਂ ਦਾ ਵਧੀਆ ਬੀਜ ਰਲਿਆ ਤੇ ਬੰਦਿਆਂ ਨੇ ਸਾਹਮਣੇ ਔਰ ਆਰ ਨੂੰ ਉਹਦੇ ਨਾਲ ਮਿਲਾਉਂਦੇ ਹੈ। ਥੋੜਾ ਜਿਹਾ ਮੋਟਾ, ਬਾਕੀ ਕਦੇ ਕਦੇ ਵੀਡੀਓ 'ਚ ਆਉਂਦਾ। ਇੱਧਰ ਆ ਕੇ ਵੀ ਮਸ਼ੀਨ ਦਾ ਮੇਨ ਮਾਲਕ ਆ, ਤੇ ਖਾ ਖਾ ਕੇ ਰੋਟੀਆਂ ਇੱਥੇ ਮੋਟਾ ਹੋ ਗਿਆ, ਤਾਂ ਸਾਨੂੰ ਰੋਟੀ ਤੇ ਮਿਲਦੀ ਨਹੀਂ, ਦੋ ਦੋ ਟਾਈਮ ਭੁੱਖੇ ਰਹਿੰਦੇ ਆ। ਹਾਂ, ਕਿਵੇਂ ਉਹ ਖਾ ਲਈਦਾ।
ਤੇ ਖਾ ਲੀਆਂ ਕਰੋ, ਤੈਨੂੰ ਰੋਕਿਆ ਕਦੇ?
ਬਾਕੀ ਗੱਲ ਸੁਣ ਵੀ ਸਾਨੂੰ ਇੰਨੇ ਦਿਨ ਹੋ ਗਿਆ, ਸਾਨੂੰ ਨਸੀਬ ਨਹੀਂ ਹੁੰਦੀ ਵੀ ਰੋਟੀ, ਬੇਨੀ ਭੁੱਖ ਲੱਗਦੀ ਆ।
ਹਾਂ, ਇਧਰ।
ਮੋਟੇ ਫਿਰ ਤੂੰ ਗੁਰੂਆ ਖਾਂਦਾ ਵੀ ਘੱਟ, ਮੋਟਾ ਵੀ ਹੋ ਗਿਆ ਇੰਨਾ, ਤੋਰਾ ਹੀ ਬਹੁਤ ਕਰਦਾ।
ਹਾਂ, ਤੇ ਫੇਰ
ਉਧਰ ਕਿੱਧਰ ਗਿਆ ਸੀ ਤੂੰ?
ਮੋਟਰ ਬੈਕ ਲੈਣ ਗਿਆ, ਹੋਰ ਕੀ ਕਰਨਾ?
ਇੱਧਰ ਮੋਟਰਸਾਈਕਲ ਕਿੱਥੇ ਉੱਥੇ ਕੌਣ ਛੱਡ ਗਿਆ ਤੇਰਾ?
ਮੋਟਰਸਾਈਕਲ ਲੈਣ। ਆਪ ਹੀ ਛੱਡ ਕੇ ਆਇਆ, ਉਹ ਤੇ ਛੋਟਾ ਤਾਂ ਇਹਨੂੰ ਲਗਾਇਆ, ਵੜਦੇ ਵੜਦੇ ਇਧਰਲੇ ਪਾਸੇ ਆ ਕੇ ਚੜ ਗਿਆ।
ਤੇ ਅੱਛਾ, ਤੂੰ ਚਲਾਉਂਦਾ ਮਸ਼ੀਨ ਕਿ ਇਹਨਾਂ ਦੋਵਾਂ ਨੂੰ ਟੰਗਿਆ ਉੱਤੇ? ਇੱਕ ਉਹ ਉਹ ਤੇਰਾ ਛੋਟਾ ਭਰਾ ਹੈ ਤੇ ਤੂੰ ਵੱਡਾ, ਤੇ ਜਿਹੜਾ ਦੂਜਾ ਤੀਜਾ ਉਹ ਕਿੱਧਰ ਹੈ?
ਦੋ ਦੋਵਾਂ ਦੋਵਾਂ ਨੂੰ। ਛੋਟਾ ਛੋਟਾ ਦੋਨੇ ਚੱਲਦੇ ਬਣੇ। ਹਾਂ, ਉਹ ਤੀਜਾ ਗਿਆ ਘਰ ਪਿੰਡ।
ਪਿੰਡ। ਤੁਸੀਂ ਬਹੁਤ ਨਜ਼ਾਰੇ ਲਾਏ ਪਿੰਡ ਹਨਾ, ਆਪ ਘਰੇ ਰਹਿ ਰਹੇ, ਉਹਨਾਂ ਨੂੰ ਘੱਲਤਾ ਟਾਈਮ ਨਾਲ ਇੱਥੇ।
ਹੋਰ
ਕਿੰਨੇ ਦਿਨ ਹੋ ਗਏ ਆਇਆ ਨੂੰ?
ਹੋ ਗਿਆ ਇੱਥੇ ਸੱਤ ਦਿਨ।
ਅੱਛਾ, ਤੇ ਕੰਮ ਕਿਵੇਂ ਵਧੀਆ ਚੱਲਦਾ?
ਵਧੀਆ ਵਧੀਆ, ਬਹੁਤ ਵਧੀਆ।
ਪੂਰਾ ਵਧੀਆ ਚੱਲੀ ਜਾਂਦਾ?
ਐਂਡ ਤੇ ਪਤਾ ਲੱਗੇਗਾ ਸਾਰਾ, ਵਧੀਆ ਕਿ ਮਾੜਾ ਹੈ।
ਅੱਛਾ, ਪਿੰਡ ਕਦੋਂ ਜਾਣਾ?
ਪਿੰਡ ਚੱਲਾਂਗੇ ਹੋਰ ਦਸ ਦਿਨਾਂ ਤੱਕ ਅਜੇ।
ਦਸ ਦਿਨ ਲੱਗਣਗੇ।
ਹੋਰ
ਤੇ ਇੱਥੇ ਕਿੰਨੇ ਦਿਨ ਲਾਉਣੇ MP 'ਚ?
MP ਚ ਲਾਵਾਂਗੇ ਚਾਰ ਦਿਨ ਅਜੇ ਹੋਰ।
ਉਹਨਾਂ ਨੂੰ ਪਿਛਾ ਚੋਗਾ ਚੋਗਾ ਚੁਗਿਆ ਜਾਣਾ ਜਰਨ ਇੱਥੇ ਚਾਰ।
ਚੁਗਾ ਚੁਗਾ ਜਾਵੇ, ਫਿਰ ਕੀ ਹੋ ਗਿਆ?
ਇੱਥੇ ਗੁਰਾ ਤੂੰ ਸੱਤ ਸੌ ਦੇ ਵਿੱਚ, ਅੱਠ ਸੌ ਦੇ ਵਿੱਚ ਇੱਥੇ ਮਸ਼ੀਨ ਚਲਾਈ ਖੜਾ, ਤੇ ਉਹ ਸੱਤ ਕਨਾਲਾ ਸੱਤ ਸੌ 'ਚ ਵੱਢਦਾ ਪਿਆ, ਉੱਥੇ ਆਪਾਂ ਨੂੰ ਤਿੰਨ ਕਨਾਲਾ ਛੇ ਸੌ 'ਚ ਵੱਢਣੀ ਪੈਣੀ, ਸਾਢੇ ਛੇ ਸੌ।
ਹਾਂ,
ਉਹ ਨਜ਼ਾਰਾ ਨਹੀਂਗਾ।
ਨਾ ਨਹੀਂ ਨਹੀਂ ਯਾਰ, ਇੱਥੇ ਥੋੜਾ ਥੋੜਾ ਕੰਮ ਵੀ ਵੀ
ਹਾਂ, ਕਿਵੇਂ ਜਿਹੜਾ ਪਿੱਛੇ ਲਾ ਗਿਆ ਉੱਥੇ ਕਿਵੇਂ ਰਿਹਾ ਕੰਮ ਆਪਣਾ? ਇੱਥੋਂ ਕਿੱਥੇ ਚੱਲਦੀ ਰਹੀ ਪਹਿਲੇ ਤੁਹਾਡੇ?
ਮਹਿਤਪੁਰ।
ਮਹਿਤਪੁਰ।
ਹੂੰ, ਵਧੀਆ ਰਹੇਗਾ ਕੰਮ।
ਉੱਥੇ ਕਿਵੇਂ ਕੰਮ ਰਹਿ ਗਿਆ? ਵਧੀਆ ਰਹਿ ਗਿਆ। ਕਿੰਨੇ ਕਿੱਲੇ ਵੱਢ ਆਇਆ?
ਵੱਡਾ ਕਾ ਤਿੰਨ ਸੌ ਵੀ ਗਾ।
ਤਾਂ ਹੀ ਮੈਂ ਵੀ ਆਨਾ ਵੀ ਇੰਨਾ ਮੋਟਾ ਤਾਜ਼ਾ ਕਿਵੇਂ ਹੋ ਗਿਆ ਵੀ ਉੱਥੇ ਪੈਸੇ ਚੰਗੇ ਕਮਾ ਕੇ ਲਿਆਇਆ ਲੱਗਦਾ ਹਨਾ ਹਨਾ।
ਹੂੰ, ਐਵੇਂ ਨਹੀਂ ਹੋ ਗਿਆ।
ਮੈਂ ਵੀ ਆਨਾ ਵੀ ਅੱਗੇ ਪਤਲਾ ਯਾਰ ਪਿੰਡੋਂ ਆਇਆ ਤੇ ਚਾਰਾਂ ਦਿਨਾਂ ਵਿੱਚ ਇੰਨਾ ਮੋਟਾ ਹੋ ਗਿਆ, ਪੈਸੇ ਚੰਗੇ ਲੱਗਦਾ ਬੰਦੇ ਨੇ ਕਮਾਇਆ ਵੀ।
ਹਾਂ, ਚੱਲ ਆ ਚੱਲੀਏ ਹੁਣ ਇੱਕ ਦੇਖ,
ਤੁਸੀਂ ਬਾਕੀ ਕਮੈਂਟ ਕਰਕੇ ਤੁਸੀਂ ਦੱਸਿਆ ਜੇ ਵੀ ਕਿੰਨੇ ਕੁ ਪੈਸੇ ਕਮਾਇਆ। ਤੇ ਉਹ ਉਹਨਾਂ ਨੇ ਅੰਦਰ ਨਾਲ ਨਹੀਂ ਕਰਾਉਣੀ ਮੁਲਾਕਾਤ, ਉਹ ਦੂਜੇ ਨੂੰ ਬਾਅਦ ਇੱਕ ਗੇੜਾ ਦੋ ਗੱਲਾਂ ਕਰਨੀਆਂ ਉਹਦੇ ਨਾਲ।
ਉਹਦੇ ਨਾਲ ਹੁਣ ਇੱਕ ਨਹੀਂ ਹੋਣੀ। ਉਹ ਆਪਾਂ ਤੇ ਪੁੱਛਦਾ ਪਿਆ
ਉਹ ਕਿੱਧਰ ਗਿਆ? ਇੱਥੇ ਲੁੱਕਿਆ ਤੁਹਾਡਾ ਕਿਤੇ।
ਆਏ,
ਫਿਰ ਮੈਂ ਚੱਲੀ ਆਪਾਂ ਫਿਰ ਦੂਜੇ Preet ਦੇ ਤੁਹਾਨੂੰ ਕਰਾਉਣੇ ਆ ਜੀ, ਜਿੰਦਾ ਦੂਜਾ ਡਰਾਈਵਰ ਹੀ ਭੱਜ ਗਿਆ ਸੀ ਤੇ ਉਹਦੇ ਨਾਲ ਆਪਾਂ ਤੁਹਾਨੂੰ ਮਿਲਾਉਂਦੇ ਹੁਣ ਜਾ ਕੇ। ਵਿਚਾਰਾ ਦੁਖੀ ਹੋਇਆ ਪਿਆ, ਮੈਨੂੰ ਕਹਿੰਦਾ ਆ ਯਾਰ ਇੱਕ ਵਾਰੀ ਮੈਨੂੰ ਹੌਸਲਾ ਦਵਾ ਮਾੜਾ ਆ, ਕਿਉਂਕਿ ਮੈਂ ਬਹੁਤ ਘਾਬਰਿਆ, ਮੈਂ ਤੇਲ ਲਿਆਵਾਂ ਕਿ ਮਸ਼ੀਨ ਚਲਾਵਾਂ।
ਉਹ ਤੇਲ ਲੈਣ ਜਾਣਾ ਤਾਂ।
ਜਿਹੜਾ ਨਾ ਦੂਜਾ ਬੰਦਾ ਭੱਜਿਆ ਉਹ ਆਪਦੀ ਮਰਜ਼ੀ ਨਾਲ ਭੱਜਿਆ ਹੈ ਹੀ ਉਸ ਤਰੀਕੇ ਦਾ, ਹੋਰ ਤਰੀਕੇ ਦੇ ਹਨਾ, ਉਹ ਤਾਂ ਕਿਸੇ ਨੇ ਰੱਖਣਾ ਵੀ ਨਹੀਂ ਸੀ।
ਹੂੰ, ਨਹੀਂ ਨਹੀਂ, ਉਹ ਤਾਂ ਪਤਾ ਮੈਨੂੰ ਦੂਰੋਂ ਹੀ ਲੱਗ ਗਿਆ, ਉਦੋਂ ਹੀ ਬੰਦਾ ਉਹ ਦਿਨ ਲੱਗ ਗਿਆ।
ਹਾਂ, ਤੇ ਆਪਾਂ ਵੀਡੀਓ ਵੀ ਪਾ ਦਿੱਤੀ ਹੁੰਦੀ, ਉੱਤੇ ਲਿਖਿਆ ਵੀ ਬੰਦਾ ਖੁਸ਼ੀ ਨਾਲ ਜਾ ਰਿਹਾ ਪਿੰਡ। ਹਾਂ, ਤੇ ਆ ਜੀ ਇਹਦਾ ਛੋਟਾ ਭਰਾ ਉੱਤੇ ਜਿਹੜਾ, ਇਹ ਵੱਡਾ, ਤੇ ਉਹਨੂੰ ਟੰਗਿਆ ਨਾ ਸਵੇਰ ਦਾ, ਆਪ ਲੈਂਦੇ ਨਜ਼ਾਰੇ। ਵੇਖ ਕੋਈ ਮਾੜਾ ਮੋਟਾ ਵੀ ਕੱਟਾ ਲੱਗਿਆ ਇਹਦੇ ਤੇ। ਤੇ ਆ ਇਹ ਇਹ ਜ਼ਿਆਦਾ ਕੱਛੇ ਪਾ ਕੇ ਚਲਾਉਂਦੇ ਆ ਮਸ਼ੀਨ। ਆਇਆ ਥੱਲੇ ਉਹਨੂੰ ਬਾ ਉਹ ਬੰਦਿਆਂ ਨੇ ਪਜਾਮਾ ਪਜੂਮਾ ਲੈ ਤੇ ਕੱਛਾ ਪਾ ਕੇ ਉੱਤੇ ਬੜਾ ਕੱਤ ਕੁ ਨਹੀਂ ਵੜਦੀ ਐ।
ਉਹ ਮੈਂ ਨਾ ਨਜ਼ਾਰਾ ਹੀ ਹੋਈ, ਸਾਰੇ ਛਾਂਟ ਹੋਏ ਪਏ ਨੇ।
ਇੱਕ
ਸਤਿ ਸ਼੍ਰੀ ਅਕਾਲ ਭਾਈ ਜੀ, ਕੀ ਹਾਲ ਚਾਲ?
ਆ ਬੰਦੇ ਨੂੰ ਪਛਾਣੋ ਜੀ, ਇਹ ਦੋ ਮਹੀਨਾ ਬਾਅਦ, ਇੱਕ ਮਹੀਨੇ ਬਾਅਦ ਵੀਡੀਓ ਚ ਆਇਆ ਦੁਬਾਰਾ।
ਆ ਪਲੇਟ ਹੋ ਗਿਆ ਜੀ ਯਾਰ।
ਇਹਨੂੰ ਬਾ ਆ ਜਾ।
ਉਹ ਨਾ ਮੈਂ ਉਹ ਤਾਂ ਚਲੀਏ ਕਰੇ ਫੇਰ ਕਰਾਂ, ਉਹ ਨਾ ਤੇਲ ਲੈਣਾ ਫੋਨ ਸਹੀ ਆਂਦਾ।
ਹਾਂ, ਚਲਦੇ ਚਲਦੇ ਦੇਰ ਕਿੰਨੇ ਲਿਆ ਕੇ ਦੇਣਾ
ਮੈਂ ਲਿਆ ਕੇ ਦੇਣਾ, ਖਤਮ ਹੋਇਆ ਪਿਆ ਤੇਲ ਹੁੰਦਾ।
ਕਿੰਦਾ?
ਹੈਲੋ,
ਉੱਥੇ ਕਿਵੇਂ ਕੰਮ ਰਹਿ ਗਿਆ ਆਪਣਾ ਜਿੱਥੇ ਪਹਿਲਾਂ ਚਲਾਈ ਆ?
ਕੰਮ ਉੱਤੇ ਬਸ ਠੀਕ ਸੀ ਕੰਮ।
ਵਧੀਆ ਰਹਿ ਗਿਆ। ਤਿੰਨ ਸੌ ਵਿੱਘਾ ਮਾਲਕ ਦਾ ਦੱਸਦਾ ਵਾਢਾ, ਤਿੰਨ ਸੌ ਵਾਢਾ ਹੋਣੇ।
ਹਾਂ, ਇੰਨਾ ਕੁ ਹੋ ਗਿਆ ਸੀਗਾ
ਚਲੋ ਵਧੀਆ, ਤੇ ਮਸ਼ੀਨ ਨੇ ਪੂਰਾ ਸਾਥ ਦਿੱਤਾ।
ਬਿਲਕੁਲ ਜੀ।
ਆ ਬਿੱਟੂ ਆ ਗਿਆ, ਇਹਨੇ ਫੋਨ ਕਰਤਾ, ਮੈਂ ਹੀ ਨਿਕਲਣਾ ਹੁਣ।
ਮੈਂ ਕਹਿੰਦਾ ਨਜ਼ਾਰਾ ਹੀ ਆ ਗਿਆ ਮਸ਼ੀਨ ਚਲਾ ਕੇ। ਆਹ ਸਾਨੂੰ
ਅੱਛਾ, ਚਲੋ ਵਧੀਆ ਗੱਲ। ਹੁਣ ਇੱਥੇ ਕਿੰਨੇ ਦਿਨ ਲਾਉਣੇ ਆ ਤੁਸੀਂ?
ਆਏ ਉਹ ਤੈਨੂੰ ਐ ਤਰੀਕ ਤੇਈ ਨੂੰ ਲਾ ਲੈਣਾ ਮੈਂ ਕਹਿੰਦਾ।
ਇੱਥੇ ਹੁਣ ਆਪਾਂ ਹੈਗੇ ਆ ਬਾਈ ਜੀ ਤੀਹ ਤਰੀਕ ਤੱਕ।
ਅੱਛਾ, ਤੀਹ ਤੇ ਫਿਰ ਪਰਸੋਂ ਤੀਹ ਹੈ।
ਹਾਂ, ਬਸ ਤੀਹ ਤਰੀਕ ਪਰਸੋਂ, ਫਿਰ ਉਸ ਤੋਂ ਬਾਅਦ ਇੱਕ ਅੱਧਾ ਦਿਨ।
ਆ ਗਿਆ,
ਤੇ ਤੂੰ ਮਸ਼ੀਨ ਚਲਾਉਂਦਾ ਕਿ ਇਕੱਲਾ ਉਹ ਹੀ ਚਲਾਉਂਦਾ?
ਨਹੀਂ ਨਹੀਂ, ਚਲਾਉਂਦੇ ਆ, ਦੋਵੇਂ ਚਲਾਉਂਦੇ ਆ।
ਦੋਨੇ ਚਲਾਉਂਦੇ। ਤੇ ਤੁਹਾਡਾ ਮਾਲਕ ਸਾਹਿਬ?
ਹਾਂਜੀ, ਮਾਲਕ ਸਾਹਿਬ ਦਾ ਫਿਰ ਤੁਹਾਨੂੰ ਪਤਾ
ਆਇਆ।
ਇਹ ਤਾਂ ਕੱਟੇ ਤੇ ਪਤਾ ਲੱਗੀ ਜਾਂਦਾ ਵੀ ਮਸ਼ੀਨ ਬਹੁਤ ਚਲਾਉਂਦਾ ਹੋਊਗਾ ਹਨਾ।
ਹੀ ਹੈ।
ਤੁਹਾਡੇ ਨਾਲ ਵੀ ਜ਼ਿਆਦਾ ਇਹ ਚਲਾਉਂਦਾ ਹਨਾ, ਤੁਸੀਂ ਘੱਟ ਚਲਾਉਂਦੇ ਜੀ।
ਫੁੱਲ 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 ਫੁੱਲ। ਇਹ ਤਾਂ ਬਾਈ ਜੀ ਤਾਂ ਦਾ ਲੱਗੇ ਉਹ ਬਹਿ ਜਾਂਦਾ।
ਹਾਂ, ਇਹ ਤਾਂ ਸਹੀ ਗੱਲ ਹੈ।
ਹਾਂ,
ਤੇ ਆਪਾਂ ਜੀ ਹੁਣ ਤੁਹਾਨੂੰ ਲੈ ਕੇ ਚਲੇ, ਉਹ ਵਿਚਾਰੇ ਉੱਥੇ ਔਖੇ ਹੋਏ ਖੜੇ ਆ, ਬੰਦੇ ਦੋ ਹੀ ਆ, ਉਹਨਾਂ ਕੋਲ ਲੈ ਕੇ ਚੱਲਦੇ ਤੁਹਾਨੂੰ।
ਅੱਛਾ, ਹਾਂ,
ਤੇ ਉਹਨਾਂ ਮੈਨੂੰ ਲੱਗਦਾ ਡੀਜ਼ਲ ਡੀਜ਼ਲ ਖਤਮ ਹੋਇਆ ਪਿਆ, ਏਜੰਟ ਪਤਾ ਨਹੀਂ ਕਿੱਥੇ ਲੁਕਿਆ, ਕੋਈ ਏਜੰਟ ਨਹੀਂ ਲੱਭਦਾ ਉਹਨਾਂ ਨੂੰ। ਤੇ ਆਪਾਂ ਹੁਣ ਲੈ ਕੇ ਚੱਲਦੇ
ਤਾਂ ਨੰਬਰ ਬੰਦ ਕਰ ਦਿੱਤਾ।
ਕੱਲ ਤੋਂ ਬਾਅਦ ਚੁੱਕ ਲੈਂਦੇ ਨਾਲ ਕੱਲ ਦੀ।
ਉੱਥੇ।
ਆਹੋ,
ਹਾਂ ਪੰਮੇ ਦੱਸ,
ਚੱਲ ਆ ਚੱਲੀਏ।
ਹੁਣ ਪਿੰਡ ਕਦੋਂ, ਉਹ ਕੋਟੇ ਕਦੋਂ ਜਾ ਰਿਹਾ?
ਕੋਟੇ ਚਾਰ ਦਿਨ ਲਾ ਕੇ ਜਾਵਾਂਗੇ ਹੁਣ।
ਚਲੋ ਲਾ ਲਓ ਤੇ ਆਪਾਂ ਇਕੱਠੇ ਚੱਲੀਏ ਫਿਰ। ਮੈਂ ਕੱਲ ਨੂੰ ਚੱਲਾਂ, ਤੁਸੀਂ ਦਸ਼ਮੇਸ਼ ਨਾਲ ਆ ਜਾ ਜੀ।
ਚਲੋ
ਮੈਂ ਤੁਹਾਨੂੰ ਦੱਸਾਂਗਾ ਬਾਹਰ ਦਾ ਤੇ ਕਿਵੇਂ ਆ, ਕੀ ਹਿਸਾਬ ਕਿਤਾਬ ਉੱਥੇ।
ਠੀਕ ਹੈ।
ਬਾਕੀ ਤੁਸੀਂ ਵਿਸ਼ਵਾਸ ਤਾਂ ਕਰਨਾ ਨਹੀਂ ਮੇਰੇ ਤੇ ਹਨਾ, ਤੁਸੀਂ ਉਹ ਕੰਨ ਵਾਲੀ ਗੱਲ ਬਣਨੀ ਹੈ ਕੁੱਤੇ ਵਾਲੀ, ਜਿਵੇਂ ਤੇਰਾ ਕੰਨ ਲੈ ਗਿਆ, ਕੰਨ ਦਾ ਵੇਖਣਾ ਕੁੱਤੇ ਦੇ ਮਾਰ ਲੱਗ ਜਾਣਾ ਉਹਨੇ, ਉਹ ਗੱਲ ਬਣਨੀ ਆ ਵੀ ਉਹ ਨਾ ਵੱਢ ਜਾ ਕਿਤੇ ਦੇ। ਇਹ ਦਾਣੇ ਉੱਥੇ ਪਾਉਣ ਜਾਂਦੇ ਹੁੰਦੇ ਜੀ? ਹੈਂ, ਦਾਣੇ ਉੱਥੇ ਪਾਉਣ ਜਾਂਦੇ ਹੁੰਦੇ ਜੀ? ਅੱਛਾ ਜੀ, ਵਧੀਆ, ਤੁਸੀਂ ਬਹੁਤ ਫਾਇਦਾ ਕਰਦੇ ਜੀ ਕਿਸਾਨਾਂ ਦਾ। ਇਹ ਜੀ ਬੰਦੇ ਇੰਨੇ ਇੰਨਾ ਫਾਇਦਾ ਕਰਦੇ ਆ ਵੀ ਟਰਾਲੀ ਦੇ ਕੋਲ ਆਪ ਦਾਣੇ ਪਾ ਕੇ ਆਉਂਦੇ ਆ। ਦੇਖੋ ਇੱਧਰ ਟਰਾਲੀ ਖੜੀ ਆ ਸਾਹਮਣੇ, ਇੱਧਰ ਦਾਣੇ ਲੈ ਕੇ ਆ ਰਹੀ ਮਸ਼ੀਨ। ਇਹ ਆਪ ਹੀ ਪਾ ਕੇ ਆਉਂਦੇ, ਖੇਤ 'ਚ ਬਾਹਰ ਕੱਢ ਕੇ ਪਾਉਂਦੇ ਆ ਦਾਣੇ, ਇਹ ਨਹੀਂ ਕਿ ਟਰਾਲੀ ਦੇ ਵਿੱਚ ਮੰਗਾ ਲਈਏ। ਚੱਲੀਏ ਪੰਮਾ ਇੱਧਰ, ਚੱਲ ਵੀ।
ਆ ਆ ਫਿਰ ਤੈਨੂੰ ਮਿਲਦੇ ਆ, ਵੇਖ ਲੈਣੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੀਂ ਵੀਡੀਓ 'ਚ। ਤੇ ਆਪਣਾ ਜੀ ਅੱਜ ਆਪਾਂ ਪਹੁੰਚੇ ਜੀ Preet ਵਾਲੇ ਕੋਲੇ ਫਿਰ ਦੁਬਾਰਾ, ਜਿਨ੍ਹਾਂ ਦਾ ਡਰਾਈਵਰ ਭੱਜ ਗਏ ਦੋ ਤੇ ਬੰਦਾ ਆਪ ਇਕੱਲਾ ਮਾਲਕ ਚਲਾ ਰਿਹਾ। ਤੇ ਉਹ ਆਪਣੇ ਕੋਲ ਆਊਗਾ, ਖੜ ਕੇ ਗੱਲਬਾਤ ਵੀ ਕਰੂਗਾ ਆਪਣੇ ਨਾਲ। ਵੀ ਜਾਣੀ ਕਿ ਮੈਂ ਜਦੋਂ ਦੇਖਿਆ ਉੱਥੋਂ ਆ ਗਏ ਤੇ ਨਾ ਇਹਦੇ ਕੋਲੇ ਹੈਲਪਰ ਆ, ਨਾ ਇਹਦੇ ਕੋਲੇ ਕੋਈ ਬੰਦਾ, ਵੀ ਜਾਣੀ ਕਿ ਇਕੱਲਾ ਹੀ ਚਲਾ ਰਿਹਾ ਮਸ਼ੀਨ। ਤੇ ਉਹ ਪਤਾ ਨਹੀਂ ਤੇਲ ਵਗੈਰਾ ਲੈਣ ਗਿਆ ਕਿਤੇ। ਤੇ ਆਪਦਾ ਤੋਰਾ ਚੈੱਕ ਕਰਾਉਂਦੇ ਡਰਾਈਵਰ। ਦੇਖੋ ਡਰਾਈਵਰ ਕਹਿੰਦੇ ਸੀ ਵੀ ਮਸ਼ੀਨ ਮਸ਼ੀਨ ਮਾੜੀ ਆ, ਕਿ ਮਸ਼ੀਨ ਮਾੜੀ, ਡਰਾਈਵਰ ਤਾਂ ਭੱਜਿਆ, ਮਸ਼ੀਨ ਚੱਲਦੀ ਨਹੀਂ ਆ। ਦੇਖੋ ਕੱਲਾ ਬੰਦਾ ਚਲਾ ਰਿਹਾ ਸਵੇਰ ਦਾ। ਮੈਨੂੰ ਕਹਿੰਦਾ ਤੀਹ ਕੁ ਵਿੱਘੇ ਥਾਂ ਵੱਢਦਾ ਇੱਧਰ ਸਾਹਮਣੇ, ਇੱਧਰ ਨੂੰ ਐਨ ਕਰਕੇ ਇਹਨੇ ਆ ਸਾਰਾ ਇਹਨੇ ਵੱਢਿਆ। ਤੇ ਆ ਤੋਰਾ ਦੇਖੋ ਤੇ ਮਸ਼ੀਨ ਦੀ ਆਵਾਜ਼ ਦੇਖੋ ਕਿੰਨੀ ਕੁ ਆ, ਤੇ ਮਸ਼ੀਨ ਦੀ ਸਫਾਈ ਚੈੱਕ ਕਰੋ। ਤੇ ਡਰਾਈਵਰਾਂ ਨੂੰ ਵੈਸੇ ਗੱਲ ਹੈ ਕਿ ਕਈ ਬੰਦਿਆਂ ਨੂੰ ਪਤਾ ਹੀ ਨਹੀਂ ਹੁੰਦਾ ਮਸ਼ੀਨ ਬਾਰੇ, ਮਸ਼ੀਨ ਚੱਲਣੀ ਕਿਵੇਂ ਆ। ਦੇਖੋ ਉਹੀ ਮਸ਼ੀਨ ਆ, ਜਿੰਨੇ ਦਿਨ ਉਹ ਬੰਦੇ ਰਿਹਾ, ਉਹ ਜਿਹੜਾ ਡਰਾਈਵਰ ਇੱਕ ਹੋਰ ਲੈਂਦਾ ਰਿਹਾ, ਓਨੇ ਦਿਨ ਮਸ਼ੀਨ ਚੱਜ ਨਾਲ ਚੱਲੀ ਨਹੀਂ। ਤੇ ਹੁਣ ਤੁਸੀਂ ਤੋਰਾ ਚੈੱਕ ਕਰੋ, ਮਸ਼ੀਨ ਦੀ ਵਢਾਈ ਚੈੱਕ ਕਰੋ। ਤੇ ਆਪਾਂ ਮਾਲਕ ਵੀ ਆਊਗਾ ਆਪਣੇ ਕੋਲੇ, ਥੱਲੇ ਉਤਰ ਕੇ ਆਪਣੇ ਨਾਲ ਗੱਲਬਾਤ ਕਰੂਗਾ। ਤੇ ਮੈਨੂੰ ਕਹਿੰਦਾ ਵੀਰੇ ਮੈਂ ਦੋ ਮਿੰਟ ਦੋ ਚਾਰ ਚੱਕਰ ਲਾ ਲਾ ਮੈਂ ਮੇਰੇ ਕੋਲੋਂ ਇਕੱਲੇ ਕੋਲ, ਜਿਵੇਂ ਤੇਰੀ ਗੱਲ ਸੁਣੀ ਤਾਂ ਮੇਰੇ ਕੋਲ ਹੈਗੇ ਆ ਪੰਜ ਛੇ ਵਿੱਘੇ, ਇਹ ਰਹਿ ਜਾਣੇ ਆ। ਤੇ ਉਹ ਦੂਜੇ ਬੰਦੇ ਗਏ ਤੇਲ ਲੈਣ, ਉਹਨਾਂ ਨਾਲ ਵੀ ਕਰਾਂਗੇ ਗੱਲਬਾਤ ਜਦੋਂ ਆਉਂਦੇ ਆ, ਥੋੜੇ ਜਿਹਾ ਲੇਟ ਆਉਣਗੇ। ਤੇ ਸਾਹਮਣੇ ਦੇਖੋ ਚੱਲ ਰਹੀ ਉਹੀ ਮਸ਼ੀਨ ਆ, ਉਹੀ ਮਾਲਕ ਹੈ। ਬਸ ਇੰਨਾ ਹੈ ਕਿ ਕਹੀ ਕਿਸੇ ਕਿਸੇ ਡਰਾਈਵਰ ਦੀ ਰਾਸ਼ੀ ਨਹੀਂ ਰਲਦੀ ਕੰਬਾਈਨ ਨਾਲ, ਤੇ ਇੰਨਾ ਹੀ ਫਰਕ ਪੈ। ਤੇ ਬਾਕੀ ਜੇਕਰ ਆਪਣੀ ਰੂਹ ਹੋਊਗੀ ਕੰਮ ਕਰਨ ਵਾਸਤੇ, ਸ਼ੌਂਕ ਹੋਊਗਾ ਨਾ ਆਪਣਾ ਕੰਮ ਕਰਨ ਨੂੰ, ਤੇ ਫਿਰ ਆਪਾਂ ਮਸ਼ੀਨ ਆਪਣੇ ਆਪ ਹੀ ਸਹੀ ਚੱਲੂਗੀ। ਜੇਕਰ ਸ਼ੌਂਕ ਹੀ ਨਹੀਂ ਆਪਣਾ ਹੈਗਾ ਤਾਂ ਫਿਰ ਮਸ਼ੀਨ ਨੇ ਵੀ ਕਾਹਦਾ ਚੱਲਣਾ ਹੈ।
ਬਾਕੀ ਤੁਸੀਂ ਚੈੱਕ ਕਰੋ ਤੋਰਾ ਤੋਰਾ ਵਗੈਰਾ ਸਭ ਕੁਝ। ਧੂੜ ਬੜੀ ਆਉਂਦੀ ਹੈ ਜੀ, ਉਧਰ ਆਪਾਂ ਨੂੰ ਜਾਣਾ ਪਊਗਾ। ਕੰਪਨੀ ਵੱਟ ਚੱਕੀ ਫਿਰਦਾ ਜੀ ਥੱਲੋਂ। ਬਾਕੀ ਆ ਸਾਫ ਦੇਖੋ ਜੀ, ਇਹਦੀ ਵਢਾਈ ਵਗੈਰਾ ਚੈੱਕ ਕਰੋ ਮਸ਼ੀਨ ਦੀ। ਤੇ ਉਹ ਥੱਲੇ ਆਉਣਗੇ, ਆਪਾਂ ਉਹਨਾਂ ਨਾਲ ਕਰਾਂਗੇ ਗੱਲਬਾਤ। ਪਾਸੇ ਰਹੀਏ ਇਹਦੇ ਤੋਂ, ਬੰਦਾ ਅੱਕਿਆ ਪਿਆ ਲੱਗਦਾ। ਇੱਧਰ ਜੀ ਧੂੜ ਵੀ ਬਹੁਤ ਹੁੰਦੀ ਆ ਖੇਤਾਂ ਦੇ ਵਿੱਚ। ਇੱਧਰ ਪਾਣੀ ਕਣਕ ਦਾ ਕੋਈ ਫਰਕ ਆ ਕਿ ਜ਼ਮੀਨ ਦਾ ਕਿ ਕਿੱਦਾਂ, ਕੀ ਚੱਕਰ ਹੈ? ਪਿੱਛੇ ਦਾ ਗਰਦ ਵੀ ਬਹੁਤ ਬਣਦੀ, ਬਹੁਤ ਜ਼ਿਆਦਾ ਬਣਦੀ ਹੈ, ਜਿੱਦਾਂ ਕਿ ਮਸ਼ੀਨ ਦੇ ਨੇੜੇ ਵੀ ਨਹੀਂ ਖੜਿਆ ਜਾਂਦਾ। ਇੰਨਾ ਪਿੱਛੇ ਘੱਟਾ ਬਣਿਆ ਪਿਆ, ਦੇਖੋ ਕਿੰਨਾ ਘੱਟਾ ਹੈ। ਆਪਣੇ ਉਧਰ ਏਰੀਏ 'ਚ ਨਹੀਂ ਇੰਨੀ ਬਣਦੀ ਧੂੜ ਜਿੰਨੀ ਇੱਧਰ ਬਣਦੀ ਆ। ਆ ਦੇਖੋ ਕਿੰਨਾ ਬਰੀਕ ਬਰੀਕ ਕੱਢਿਆ ਪਿਆ। ਇਹ ਸਾਰੀਆਂ ਮਸ਼ੀਨਾਂ ਦੇ, ਇਹ ਨਹੀਂ ਕਿ ਇਕੱਲਾ ਇਹਦੇ ਹੀ ਆ, ਇਹ ਸਭ ਮਸ਼ੀਨਾਂ ਦੇ ਪਿੱਛੇ ਆ ਰਿਹਾ ਇਸ ਤਰ੍ਹਾਂ। ਤੇ ਸਾਡਾ ਵੀਰ ਆਊਗਾ, ਥੱਲੇ ਉਤਰਦਾ ਤੇ ਫਿਰ ਕਰਦੇ ਹਾਂ ਇਹਦੇ ਨਾਲ ਆਪਾਂ ਗੱਲਬਾਤ। ਦੋ ਚਾਰ ਚੱਕਰ ਲਾਊਗਾ ਤੇ ਫਿਰ ਖੜ ਕੇ ਗੱਲ ਕਰਨੀ ਪਊਗੀ, ਕਿਉਂਕਿ ਸੀਜ਼ਨ ਦਾ ਟਾਈਮ ਆ, ਇਕੱਲਾ ਬੰਦਾ, ਨਾਲ ਬੰਦਾ ਹੈ ਨਹੀਂ ਹੋਰ ਮਸ਼ੀਨ ਚਲਾਉਣ ਵਾਲਾ। ਇਹਦੇ ਕਰਕੇ ਆਪਣਾ ਥੱਲੇ ਉਤਰੂਗਾ ਤੇ ਗੱਲ ਕਰੂਗਾ ਆਪਣੇ ਨਾਲ। ਬਾਕੀ ਤੁਸੀਂ ਕਮੈਂਟ 'ਚ ਜ਼ਰੂਰ ਦੱਸਿਆ ਜੇ ਕਿ ਗਲਤੀ ਕਿਤੇ ਜਾਂ ਡਰਾਈਵਰਾਂ 'ਚ ਜਾਂ ਮਾਲ ਮਸ਼ੀਨ 'ਚ ਜਾਂ ਮਾਲਕ 'ਚ। ਉਹੀ ਮਸ਼ੀਨ ਆ, ਉਹੀ ਸਹੀ ਚੱਲੀ ਜਾਂਦੀ ਆ। ਸਵੇਰ ਦੀ ਕਹਿੰਦਾ ਚਲਾਈ ਖੜਾ ਮੈਂ, ਤੇ ਰੋਟੀ ਖਾਣ ਲੱਗਾ ਦੂਜੇ ਬੰਦੇ ਨੂੰ ਬਿਠਾਉਂਦਾ ਦੋ ਚਾਰ ਮਿੰਟ। ਬਾਕੀ ਲੱਗਦਾ ਥੱਲੇ ਆਊਗਾ, ਗੱਲਬਾਤ ਕਰਦਾ ਆਪਣੇ ਨਾਲ।
ਹੋਰ ਬਾਈ ਬਿੱਟੂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਆ।
ਕਿਵੇਂ, ਕੀ ਹਾਲ ਨੇ? ਕਿਵੇਂ ਨਜ਼ਾਰਾ ਆਉਂਦਾ ਚਲਾਉਣ ਦਾ?
ਹੋਰ ਬਹੁਤ ਨਜ਼ਾਰਾ, ਬਹੁਤ ਨਜ਼ਾਰਾ ਕਿ
ਹਾਂ, ਨਹੀਂ ਡਰਾਈਵਰਾਂ ਨਾਲ ਨਜ਼ਾਰਾ ਆਉਂਦਾ ਕਿ ਡਰਾਈਵਰਾਂ ਦੇ ਬਿਨਾਂ
ਨਹੀਂ, ਬਿਨਾਂ ਬਿਨਾਂ ਡਰਾਈਵਰਾਂ ਨਜ਼ਾਰਾ ਆਉਂਦਾ ਹੀ।
ਨਜ਼ਾਰਾ ਆਉਂਦਾ ਨਾ?
ਹੋਰ ਹਾਂ,
ਡਰਾਈਵਰ ਵੇਖ, ਉਹ ਜਿੰਦਾ ਜਿੰਦੀ ਤਾਂ ਰੂਹ ਹੁੰਦੀ ਨਾ ਕੰਮ ਕਰਨ ਦੀ, ਉਹ ਸਭ ਕੁਝ ਠੀਕ ਹੈ। ਜਿੰਦੀ ਰੂਹ ਹੀ ਨਹੀਂ ਨਾ ਹੈਗੀ ਤੇ ਭਾਵੇਂ ਲੱਖ ਡਰਾਈਵਰ ਰੱਖੀ ਜਾ, ਉਹ ਮਸ਼ੀਨਰੀ ਨਹੀਂ ਚੱਲਦੀ, ਕਿਉਂਕਿ ਬੰਦੇ ਨੂੰ ਮਨ ਲਾ ਕੇ ਚਲਾਉਣੀ ਪੈਂਦੀ, ਖੁਸ਼ ਹੋ ਕੇ ਚਲਾਉਣੀ ਪੈਂਦੀ ਚੀਜ਼, ਫਿਰ ਚੀਜ਼ ਚੱਲਦੀ ਆ।
ਬਸ ਬਸ, ਹਾਂ,
ਜੇ ਆਪਾਂ ਰੋਈ ਜਾਵਾਂਗੇ ਨਾ ਤੇ ਕਰਲਾਈ ਜਾਵਾਂਗੇ, ਫਿਰ ਨਹੀਂ ਚੀਜ਼ ਚੱਲਦੀ।
ਬੜੀ ਔਖੀ ਕਮਾਈ MP ਦੀ ਹਨਾ।
ਹਾਂ, ਇਹ ਤਾਂ ਹੈ। ਮੂੰਹ ਵੀ ਕਾਲਾ ਹੋ ਗਿਆ ਬੰਦੇ ਦਾ, ਸਿਰ ਵੀ ਕਾਲਾ ਹੋ ਗਿਆ। ਇਹ ਕੱਟਿਆ ਕਰਨਾ ਡਾਂਦੀ ਆ, ਪੱਖਾ ਕੋ ਬੰਦ ਹੋਇਆ ਵਾ ਤੁਹਾਡਾ, ਉਹ ਵੇਖ ਉਹਦੇ ਨਾਲ ਤਾਂ ਹਵਾ ਮੈਂ ਵੀ ਆਣਾ ਵੀ ਇੰਨਾ ਘੱਟਾ ਬਣੀ ਜਾਂਦਾ, ਹਵਾ ਤਾਂ ਬਣਦੀ ਨਹੀਂ ਪਈ ਕਿਤੋਂ।
ਘੱਟਾ ਪਤਾ ਨਹੀਂ ਕਿਉਂ ਯਾਰ। ਹਾਂ ਜਰਾ ਇਹ ਨਹੀਂ, ਇੱਕ ਦੋ ਵਾਰ ਲਾ ਦਿਹਾੜੀ ਵਿੱਚੋਂ।
ਤੇ ਹੁਣ ਪੂਰਾ ਦਿਨ ਤੂੰ ਇਕੱਲਾ ਹੀ ਚਲਾਉਂਦਾ?
ਕੱਲਾ ਕੱਲਾ ਆਨੰਦ।
ਤੇ ਕੋਈ ਤੁਹਾਡੇ ਨਾਲ ਕੋਈ ਹੋਰ ਮਦਦ ਕਰਦਾ ਤੁਹਾਡੀ ਕਿ ਨਹੀਂ?
ਉਹ ਹੈਗਾ ਮੁੰਡਾ ਇੱਕ, ਚਾਹ ਪਾਣੀ ਪਿਆ ਹੁੰਦਾ, ਉਹ ਡੀਜ਼ਲ ਲੈਣ ਗਿਆ ਹੁਣ।
ਹੈਗਾ, ਚਲਾ ਲੈਂਦਾ ਉਹ? ਚਲੋ ਠੀਕ ਆ। ਤੇ ਕਿੰਨੇ ਕੁ ਅੱਜ ਕੰਮ ਕਰਤਾ ਆਪਾਂ?
ਅੱਜ ਹੋ ਜਾਣਗੇ ਪੈਂਤੀ ਕੁ ਵਿੱਘੇ ਮੇਰੇ ਹਿਸਾਬ ਨਾਲ। ਆ ਰਹਿ ਗਿਆ ਬਸ ਇੱਕ ਟੁਕੜੀ ਆਹ।
ਚਲੋ ਠੀਕ ਆ। ਤੇ ਜਦੋਂ ਤੇਰੇ ਕੋਲ ਬੰਦੇ ਸੀ ਉਦੋਂ ਕਿੰਨੇ ਵੱਢਦਾ ਸੀ?
ਉਹ ਤਾਂ ਪੁੱਛਣਾ ਕਿੰਨੇ ਵੱਢਦੇ ਆ।
ਹੈਂ, ਉਦੋਂ ਪੰਜ ਸੱਤ ਵੱਢ ਕੇ ਤੈਨੂੰ ਤਾਂ ਹਾਰੇ ਤੇਰੇ ਮੋਟਰਸਾਈਕਲ ਚਲਾਈ ਫਿਰਦੇ ਸੀਗੇ, ਉੱਧਰ ਜਾ, ਉਹ ਲਿਆ, ਆ ਲਿਆ ਚੱਕ ਕੇ, ਹਨਾ।
ਉਦੋਂ ਦਸ ਬਾਰਾਂ ਬਸ। ਹੋਰ।
ਕਿਉਂਕਿ ਬੰਦਾ ਦੇਖ, ਜੇ ਬੰਦਾ ਮਾੜਾ ਮੱਥੇ ਲੱਗ ਜਾਏ ਨਾ, ਉਹ ਲੈ ਕੇ ਬਹਿ ਜਾਂਦਾ ਹੈ।
ਹੂੰ, ਬਸ ਬਸ।
ਠੀਕ ਆ, ਉਹਦੇ ਨਾਲ ਆਪ ਚਾਰ ਦਿਨ ਔਖੇ ਸੌਖੇ ਕੱਟ ਲਓ, ਉਹ ਠੀਕ ਹੈ।
ਓਕੇ ਸੁੱਖ ਲਾ ਲਓ, ਉਹ ਉਹ ਠੀਕ ਆ।
ਜੇਕਰ ਆਪਣਾ ਕੋਈ ਮਨ ਨਾਲ ਕਰਦਾ ਫਿਰ ਉਹਨੂੰ ਰੱਖਣ 'ਚ ਫਾਇਦਾ, ਜਿਹਦਾ ਮਨ ਹੀ ਨਹੀਂ ਹੈ ਕੰਮ ਕਰਨ ਦਾ, ਜਿਹਦਾ ਖਿਆਲ ਹੀ ਥੱਲੇ ਬਹਿਣ ਦਾ ਜਾਂ ਕਿੱਦਾਂ, ਤੇ ਜਿਹਨੇ ਰੋਣਾ ਹੀ ਉਹ ਕੰਮ ਨਹੀਂ ਕਰ ਸਕਦਾ।
ਹੂੰ।
ਤੇ ਹੋਰ ਸਟਾਫ ਕਰ ਪਾ ਲਿਆ ਸੀ ਇਹਦਾ?
ਸਟਾਫ ਕਰ ਪਾ ਲਿਆ ਹਾਂ।
ਕਿੰਨੇ ਦਿਨ ਲਾਉਣੇ ਇੱਥੇ?
ਆਪਾਂ ਦੋ ਦਿਨ ਹੋਰ ਲਾਵਾਂ, ਕੱਲ ਦਾ ਤੇ ਪਰਸੋਂ ਦਾ।
ਮੈਂ ਕੱਲ ਨੂੰ ਜਾ ਰਿਹਾ।
ਚੱਲ ਤੂੰ ਪਹੁੰਚ ਫਿਰ।
ਆਹ ਮੈਂ ਤੁਹਾਨੂੰ ਦੱਸਣਾ ਕਿਵੇਂ ਉੱਧਰ ਟਿਕਾਣਾ ਹੈ, ਕੀ ਹਿਸਾਬ ਕਿਤਾਬ ਹੈ।
ਮੇਰੇ ਹੁਣ ਕੰਮ ਚੱਲਿਆ ਯਾਰ ਦੋ ਕੱਲ ਦਾ ਖਿੱਚ ਕੇ।
ਹਾਂ, ਤੇ ਰੇਟ ਰੂਟ ਕੀ ਚੱਲ ਰਿਹਾ ਇੱਥੇ?
ਇੱਥੇ ਅੱਠ ਸੌ ਰੁਪਈਆ ਵੀਰ।
ਸੱਤ ਸੌ ਤੁਹਾਨੂੰ ਮਿਲੂਗਾ।
ਹਾਂ।
ਹੁਣ ਇੰਨਾ ਹੀ ਆ, ਅਸੀਂ ਉੱਥੇ ਸਾਢੇ ਛੇ ਵਜੇ ਵੜਦੇ ਹਨ, ਤੁਸੀਂ ਚਲੋ ਸੱਤ ਸੌ ਹੈ।
ਹੂੰ।
ਉਧਰ ਪੱਥਰ ਬੜਾ, ਜ਼ਮੀਨਾਂ ਬਹੁਤ ਵਧੀਆ ਨੇ।
ਨਹੀਂ ਪੱਥਰ ਵੇਹਾ ਬਹੁਤ ਪੱਥਰ ਆ ਸਾਰਿਆਂ ਵੇਖ ਲੈ, ਉੱਤੇ ਕੰਧਾਂ ਕੀਤੀਆਂ ਪੱਥਰਾਂ ਦੀਆਂ ਵੇ ਦੁਬਾਰਾ।
ਹਾਂ, ਤੇ ਤੇਰੇ ਬੰਦੇ ਕਿੱਥੇ ਗਏ ਆ?
ਉਹ ਡੀਜ਼ਲ ਲੈਣ ਗਿਆ।
ਕਦੋਂ ਕੁ ਆਉਣਗੇ?
ਉਹ ਆਈਏ ਤੁਹਾਨੂੰ ਫੋਨ ਕੀਤਾ ਅੱਗੇ ਅੰਦਰ ਰਸਤੇ 'ਚ ਹੀ ਆ।
ਚਲੋ ਆ ਜਾਣਗੇ, ਫਿਰ ਉਹਨਾਂ ਨਾਲ ਦੋ ਚਾਰ ਗੱਲਾਂ ਕਰਦੇ ਆਂ।